ਵਾਇਰਲ ਹੋ ਰਹੀ ਹੈ। ਇੱਕ ਪਿੰਡ ਦੇ ਵਿੱਚ ਲੋਕਾਂ ਨੇ ਕੁਝ ਆ ਮੁੰਡੇ ਫੜੇ ਨੇ ਤੇ ਇਹ ਸਿੱਧਾ ਰਾਜਾ ਵੜਿੰਗ ਦਾ ਨਾਂ ਲੈ ਰਹੇ ਨੇ। ਇਹ ਕਹਿੰਦੇ ਨੇ ਸਾਨੂੰ ਰਾਜਾ ਵੜਿੰਗ ਨੇ ਭੇਜਿਆ। ਔਰ ਵੀਡੀਓ ਤੁਹਾਨੂੰ ਅੱਗੇ ਆਪਾਂ ਦਿਖਾਉਣੇ ਆ, ਤੁਸੀਂ ਆਪ ਫੈਸਲਾ ਕਰਿਓ ਕੌਣ ਗਲਤ ਹੈ ਤੇ ਕੌਣ ਠੀਕ ਹੈ। ਦੇਖੋ, ਪਿਛਲੇ ਦਿਨਾਂ ਤੋਂ ਇੱਕ ਪੋਸਟਰ ਗਿੱਦੜਬਾਹਾ ਹਲਕੇ ਦੇ ਵਿੱਚ ਲਾਇਆ ਜਾ ਰਿਹਾ ਸੀ, ਜਿਹੜਾ ਡਿੰਪੀ ਢਿੱਲੋਂ ਦੇ ਖਿਲਾਫ ਲਾਇਆ ਜਾ ਰਿਹਾ ਸੀ। ਡਿੰਪੀ ਢਿੱਲੋਂ ਜਿਹੜਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ, ਉਹਨੂੰ ਬਦਨਾਮ ਕਰਨ ਲਈ ਜਾਂ ਉਹਨੂੰ ਨੀਵਾਂ ਕਰਨ ਲਈ ਇਹ ਪੋਸਟਰ ਲਾਇਆ ਜਾ ਰਿਹਾ ਸੀ। ਔਰ ਇਹਦੇ ਉੱਪਰ ਲਿਖਿਆ ਹੋਇਆ ਪੋਸਟਰ ਦੇ ਕਿ ਜਿਹਨੇ ਨਾ ਮੁੱਲ ਪਾਇਆ ਭਾਈਆਂ ਵਰਗੇ ਪਿਆਰ ਦਾ, ਉਹ ਕੀ ਮੁੱਲ ਤਾਰੂ ਗਿੱਦੜਬਾਹਾ ਦੇ ਦਾ। ਤੇ ਉੱਤੇ ਫੋਟੋ ਲੱਗੀ ਹੋਈ ਹੈ ਸੁਖਬੀਰ ਡਿੰਪੀ ਢਿੱਲੋਂ ਦੀ। ਤੇ ਉਹ ਪੋਸਟਰ ਦੇ ਉੱਪਰ ਚਰਚਾ ਚੱਲ ਰਹੀ ਸੀ ਵੀ ਇਹ ਲਾ ਕੌਣ ਰਿਹਾ, ਕਿਉਂਕਿ ਪੋਸਟਰ ਦੇ ਉੱਪਰ ਅਕਾਲੀ ਦਲ ਦਾ ਚੋਣ ਨਿਸ਼ਾਨ ਤੱਕੜੀ ਛਾਪਿਆ ਹੋਇਆ। ਤਾਂ ਹੁਣ ਆ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ 'ਚ ਪਿੰਡ ਵਾਲਿਆਂ ਨੇ ਕੁਝ ਮੁੰਡੇ ਫੜੇ ਨੇ, ਜਿਨ੍ਹਾਂ ਤੋਂ ਉਹ ਪੋਸਟਰ ਬਰਾਮਦ ਕਰਦੇ ਨੇ। ਇਹ ਮੁੰਡੇ ਪੋਸਟਰ ਲਾ ਰਹੇ ਸੀ ਪਿੰਡ ਦੇ ਵਿੱਚ, ਔਰ ਜਦੋਂ ਇਹਨਾਂ ਨੂੰ ਫੜ ਕੇ ਇਹਨਾਂ ਤੋਂ ਪੁੱਛਿਆ ਗਿਆ ਕਿ ਤੁਹਾਨੂੰ ਇਹ ਪੋਸਟਰ ਕਿਹਨੇ ਦਿੱਤੇ ਨੇ, ਕਿਹਨੇ ਲਾਉਣ ਭੇਜਿਆ, ਤਾਂ ਇਹ ਵੀਡੀਓ 'ਚ ਇਹ ਕਹਿ ਰਹੇ ਨੇ ਮੁੰਡੇ ਵੀ ਸਾਨੂੰ ਅਸੀਂ ਤਾਂ ਕਾਂਗਰਸ ਦੇ ਦਫ਼ਤਰ, ਰਾਜਾ ਵੜਿੰਗ ਦੇ ਦਫ਼ਤਰ ਤੋਂ ਆਏ ਆ, ਉਹਨਾਂ ਨੇ ਸਾਨੂੰ ਪੋਸਟਰ ਲਾਉਣ ਦੇ ਲਈ ਭੇਜਿਆ। ਤਾਂ ਉੱਥੇ ਫਿਰ ਕੁਝ ਨੌਜਵਾਨ ਜਿਹੜੇ ਉਹਨਾਂ ਨੂੰ ਘੇਰਦੇ ਨੇ, ਉਹਨਾਂ ਤੋਂ ਪੋਸਟਰ ਖੋਹ ਲੈਂਦੇ ਨੇ। ਔਰ ਆਹ ਤੁਸੀਂ ਵੀਡੀਓ ਦੇਖੋ ਤੇ ਉਸ ਤੋਂ ਬਾਅਦ ਆਪਾਂ ਅਗਲੀ ਗੱਲ ਕਰਦੇ ਹਾਂ, ਕਿਉਂਕਿ ਚਰਨਜੀਤ ਚੰਨੀ ਨੇ ਵੀ ਇੱਕ ਵੱਡੀ ਗੱਲ ਬੋਲ ਦਿੱਤੀ ਆ ਜਿਹਦੇ ਵੱਡੀ ਭਸੂੜੀ ਪੈ ਗਈ ਹੈ। ਪਰ ਆਹ ਪਹਿਲਾਂ ਵੀਡੀਓ ਦੇਖ ਲਓ।
ਵੀ ਮੇਰੇ ਕਿਹਨੇ ਭੇਜਿਆ ਜੀ ਨੇ ਆਹ ਗੱਲ ਸੁਣੋ, ਕਿਹਨੇ ਭੇਜਿਆ ਇਹਨੂੰ ਆਹ ਪੋਸਟਰ ਦੇ ਕੇ? ਕਲੀਅਰ ਦੱਸ ਗੱਲ ਵੀ ਕਿਹਨੇ ਭੇਜਿਆ ਤੈਨੂੰ?
ਆ ਨਾ ਨੰਬਰ ਆ ਨਾ ਨੰਬਰ ਦੱਸ ਤਾਂ ਦੇ ਕਿਹਨੇ ਭੇਜਿਆ ਕਿਹਨੇ ਤੈਨੂੰ?
ਨੰਬਰ ਨਹੀਂ ਸਾਨੂੰ ਦੱਸ ਵੀ ਤੈਨੂੰ।
ਉਹ ਉੱਥੋਂ ਉੱਥੋਂ ਦਫ਼ਤਰੋਂ ਆਏ ਅਸੀਂ।
ਕਿਹੜੇ ਦਫ਼ਤਰੋਂ?
ਆ ਰਾਜਾ ਵੜਿੰਗ ਕੇ।
ਆ ਅਕਾਲੀ ਦਲ ਦੇ ਪੋਸਟਰ ਹੈ ਜੀ, ਉੱਤੇ ਲੋਗੋ ਲਾਇਆ ਸ਼੍ਰੋਮਣੀ ਅਕਾਲੀ ਦਲ, ਤੇ ਰਾਜੇ ਵੜਿੰਗ ਦੇ ਦਫ਼ਤਰ ਚੋਂ ਆ ਬੰਦਾ ਮੁਕਤਸਰ ਤੋਂ ਆਇਆ, ਇਹਨੂੰ ਪੋਸਟਰ ਦਿੱਤੇ ਆ, ਲੇਵੀ ਹੈ। ਆ ਪਿੰਡਾਂ 'ਚ ਪੋਸਟਰ ਲਾਈ ਜਾਂਦੇ ਆ। ਦੱਸੋ ਕੀ ਸਾਬਤ ਕਰਨਾ ਚਾਹੁੰਦੇ ਆ ਯਾਰ ਇਹ? ਉਹ ਰਾਜਾ ਸ਼ਰਮ ਕਰ ਯਾਰ, ਇਹੋ ਜਿਹੀਆਂ ਹਰਕਤਾਂ ਨਾ ਕਰ, ਤੈਨੂੰ ਲੋਕਾਂ ਨੇ ਸਮਝ ਲਿਆਗਾ। ਵੋਟਾਂ ਮੰਗ ਸਿੱਧਾ ਹੋ ਕੇ, ਜੇ ਲੋਕ ਪਾਉਂਦੇ ਤਾਂ ਪਵਾ ਲਾ, ਇਹੋ ਜਿਹੀਆਂ ਹਰਕਤਾਂ ਨਾਲ ਨਹੀਂ ਲੋਕਾਂ ਨੇ ਪਾਉਣੀ ਵੋਟ।
ਤੁਸੀਂ ਵੀਡੀਓ ਦੇਖ ਲਈ, ਤੁਸੀਂ ਦੱਸਿਓ ਕਿ ਜਿਵੇਂ ਇਸ ਵੀਡੀਓ 'ਚ ਦਿਖਾਇਆ ਗਿਆ ਉਹ ਮੁੰਡਿਆਂ ਤੋਂ ਪੋਸਟਰ ਖੋਏ ਗਏ ਤੇ ਉਹ ਕਹਿ ਰਹੇ ਨੇ ਵੀ ਅਸੀਂ ਤਾਂ ਕਾਂਗਰਸ ਦੇ ਦਫ਼ਤਰ ਤੋਂ ਰਾਜਾ ਵੜਿੰਗ ਨੇ ਭੇਜਿਆ। ਤੁਹਾਨੂੰ ਕੀ ਲੱਗਦਾ ਕਿ ਇਹ ਗੱਲ ਇੰਜ ਹੋ ਸਕਦੀ ਹੈ ਜਾਂ ਇੰਜ ਹੋਈ ਹੋਊਗੀ, ਜਾਂ ਰਾਜਾ ਵੜਿੰਗ ਨੇ ਭੇਜੇ ਨੇ, ਜਾਂ ਕਿ ਇਹ ਵੀਡੀਓ ਫੇਕ ਬਣਾਈ ਗਈ ਹੈ? ਤੁਹਾਨੂੰ ਕੀ ਜਾਪਦਾ? ਤੁਸੀਂ ਆਪਣਾ ਕਮੈਂਟ ਲਿਖਿਓ। ਅਗਲਾ ਮੁੱਦਾ ਹੈ, ਚਰਨਜੀਤ ਚੰਨੀ ਜਿਹੜੇ ਮੌਜੂਦਾ ਐਮਪੀ ਤੇ ਸਾਬਕਾ ਸੀਐਮ ਨੇ, ਉਹਨਾਂ ਦਾ ਇੱਕ ਬੜਾ ਵਿਵਾਦ ਭਖ ਗਿਆ। ਜੇ ਪਾਸੇ ਚਰਨਜੀਤ ਚੰਨੀ ਦੀ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਆ ਤੇ ਬਹੁਤ ਵੱਡੇ ਸਵਾਲ ਉੱਠ ਖੜੇ ਨੇ। ਇਹ ਦੋਸ਼ ਲਾਇਆ ਜਾ ਰਿਹਾ ਕਿ ਚੰਨੀ ਔਰਤਾਂ ਦੀ ਬਿਲਕੁਲ ਇੱਜ਼ਤ ਨਹੀਂ ਕਰਦਾ, ਚੰਨੀ ਦੇ ਮਨ 'ਚ ਔਰਤਾਂ ਦੇ ਪ੍ਰਤੀ ਸਹੀ ਸੋਚ ਨਹੀਂ ਹੈਗੀ, ਕਿਉਂਕਿ ਚਰਨਜੀਤ ਚੰਨੀ ਨੇ ਗਿੱਦੜਬਾਹਾ ਦੇ ਵਿੱਚ ਪ੍ਰਚਾਰ ਕਰਦਿਆਂ ਹੋਇਆਂ ਜਦੋਂ ਨਾਲ ਉਹਨਾਂ ਦੇ ਰਾਜਾ ਵੜਿੰਗ ਦੀ ਪਤਨੀ ਅਮਰਤਾ ਵੜਿੰਗ ਖੜੀ ਹੈ, ਵੱਡੇ ਲੋਕਾਂ ਦੇ ਇਕੱਠ 'ਚ ਐਸੀ ਗੱਲ ਬੋਲੀ ਹੈ ਜਿਹਦੇ ਤੇ ਸਵਾਲ ਤਾਂ ਉੱਠਣੇ ਹੀ ਸੀ, ਉੱਠੇ ਨੇ। ਚੰਨੀ ਨੇ ਕਿਹਾ ਕੀ ਹੈ? ਦੇਖੋ, ਚੰਨੀ ਨੇ ਇੱਕ ਉੱਥੇ ਇੱਕ ਹਾਸੋਹੀਣਾ ਟੋਟਕਾ ਸੁਣਾਇਆ। ਲਾਜ਼ਮੀ ਹੀ ਉਸ ਟੋਟਕੇ ਦੇ ਰਾਹੀਂ ਜਿਹੜਾ ਔਰਤਾਂ ਦੀ ਤਿਰਸਕਾਰ ਹੈ, ਜਿਹੜੀ ਔਰਤਾਂ ਦੀ ਬੇਇੱਜ਼ਤੀ ਆ, ਉਹ ਹੈਗੀ ਹੈ। ਉਧਰ ਵਿਰੋਧੀਆਂ ਨੇ ਤਾਂ ਇਸ ਨੂੰ ਇਸ ਤਰ੍ਹਾਂ ਵੀ ਚੁੱਕਿਆ ਕਿ ਜੱਟ ਭਾਈਚਾਰੇ ਦੀਆਂ ਔਰਤਾਂ ਦੇ ਪ੍ਰਤੀ ਚਰਨਜੀਤ ਚੰਨੀ ਦੀ ਸੋਚ ਬਹੁਤ ਮਾੜੀ ਹੈ। ਚਰਨਜੀਤ ਚੰਨੀ ਨੇ ਕੀ ਬੋਲਿਆ? ਚੰਨੀ ਕਹਿੰਦਾ ਵੀ ਇੱਕ ਵਾਰੀ ਦੋ ਕੁੱਤੇ ਸੀਗੇ, ਇੱਕ ਕੁੱਤਾ ਪੰਡਤਾਂ ਨੇ ਰੱਖਿਆ ਹੋਇਆ ਸੀ ਤੇ ਦੂਜਾ ਜੱਟਾਂ ਨੇ ਰੱਖਿਆ ਹੋਇਆ ਸੀ, ਤੇ ਉਹ ਘਰ ਨੇੜੇ ਨੇੜੇ ਸੀਗੇ ਤਾਂ ਉਹ ਕੁੱਤੇ ਇਕੱਠੇ ਹੋ ਜਾਂਦੇ ਸੀ ਕਈ ਵਾਰ। ਤਾਂ ਚੰਨੀ ਕਹਿੰਦਾ ਵੀ ਉਹ ਇੱਕ ਦੂਜੇ ਨੂੰ ਪੁੱਛਦੇ ਹੁੰਦੇ ਸੀ ਕੁੱਤੇ ਬਈ ਤੂੰ ਕੀ ਖਾਣਾ ਹੈ, ਤੈਨੂੰ ਕੀ ਮਿਲਦਾ ਹੈ? ਤਾਂ ਕਹਿੰਦਾ ਜੱਟਾਂ ਦੇ ਕੁੱਤੇ ਨੇ ਉਹਨੂੰ ਪੁੱਛਿਆ, ਪੰਡਤਾਂ ਦੇ ਕੁੱਤੇ ਨੂੰ, ਤਾਂ ਚੰਨੀ ਕਹਿੰਦਾ ਵੀ ਉਹ ਕੁੱਤਾ ਕਹਿੰਦਾ ਵੀ ਮੈਨੂੰ ਤਾਂ ਭਰਾਵਾ ਰੋਜ਼ ਪੰਡਤ ਜੀ ਦੇ ਘਰ ਤੋਂ ਖੀਰ ਮਿਲਦੀ ਹੈ, ਕੜਾਹ ਮਿਲਦਾ, ਮੇਵੇ ਮਿਲਦੇ ਨੇ, ਬੜਾ ਕੁਛ ਮਿਲਦਾ। ਤਾਂ ਫਿਰ ਕਹਿੰਦੇ ਵੀ ਪੰਡਤ ਜੀ ਦੇ ਕੁੱਤੇ ਨੇ ਚੰਨ ਜੱਟ ਦੇ ਕੁੱਤੇ ਨੂੰ ਪੁੱਛਿਆ ਵੀ ਤੈਨੂੰ ਕੀ ਕੁਛ ਖਾਣ ਨੂੰ ਮਿਲਦਾ? ਤਾਂ ਉਹ ਕਹਿੰਦਾ ਵੀ ਖਾਣ ਨੂੰ ਤਾਂ ਮੈਨੂੰ ਕੁਝ ਨਹੀਂ ਮਿਲਦਾ, ਬਸ ਸੁੱਕੀ ਰੋਟੀ ਦੇ ਛੱਡਦੇ ਨੇ ਇੱਕ ਅੱਧੀ, ਪਰ ਮੈਂ ਤਾਂ ਫਿਰ ਵੀ ਸੰਤੁਸ਼ਟ ਹਾਂ ਕਿਉਂਕਿ ਮੈਂ ਮਾਨ ਤਾਨ ਦਾ ਬੰਨਿਆ ਹੋਇਆ। ਤਾਂ ਉਹ ਕਹਿੰਦਾ ਵੀ ਪੰਡਤ ਜੀ ਦਾ ਕੁੱਤਾ ਕਹਿੰਦਾ ਵੀ ਤੂੰ ਮਾਨ ਤਾਨ ਦਾ ਫਿਰ ਕਿਵੇਂ ਬੰਨਿਆ? ਕਹਿੰਦਾ ਬਸ ਏਦਾਂ ਵੀ ਖਾਣ ਖੂਨ ਨੂੰ ਭਾਵੇਂ ਮੈਨੂੰ ਕੁਝ ਖਾਸ ਨਹੀਂ ਮਿਲਦਾ, ਪਰ ਜੱਟ ਦੇ ਦੋ ਰੰਨਾਂ ਨੇ ਤੇ ਜਦੋਂ ਉਹ ਆਪਸ ਦੇ ਵਿੱਚ ਲੜਦੀਆਂ ਨੇ ਤਾਂ ਉਹ ਇੱਕ ਜਣੀ ਦੂਜੀ ਨੂੰ ਕਹਿੰਦੀ ਹੈ ਤੂੰ ਤੂੰ ਡੱਬੂ ਦੀ ਰੰਨ, ਦੂਜੀ ਕਹਿੰਦੀ ਹੈ ਤੂੰ ਡੱਬੂ ਦੀ ਰੰਨ, ਤੇ ਕਹਿੰਦਾ ਆਪਾਂ ਤਾਂ ਇਸੇ ਮਾਨ ਤਾਨ ਦੇ ਹੀ ਬੰਨੇ ਹੋਏ ਆ ਵੀ ਦੋ ਦੋ ਰੰਨਾਂ ਉੱਥੇ ਆਪਾਂ ਨੂੰ ਮਿਲੀਆਂ ਹੋਈਆਂ। ਤੇ ਚਰਨਜੀਤ ਚੰਨੀ ਕਹਿੰਦਾ ਵੀ ਇਹੀ ਹਾਲਤ ਬੀਜੇਪੀ ਵਾਲਿਆਂ ਦੀ, ਭਾਜਪਾ ਵਾਲਿਆਂ ਦੇ, ਪੰਜਾਬ ਦੇ ਆਗੂਆਂ ਦੀ ਆ। ਇਹਨਾਂ ਨੂੰ ਕੋਈ ਪੁੱਛਦਾ ਨਹੀਂ, ਕੋਈ ਦੱਸਦਾ ਨਹੀਂ, ਕੋਈ ਇਹਨਾਂ ਦੀ ਪੁੱਛਗਿੱਛ ਨਹੀਂ, ਬਸ ਐਵੇਂ ਮਾਨ ਤਾਨ ਦੇ ਹੀ ਬੰਨੇ ਹੋਏ ਨੇ।
ਇਹਨਾਂ ਨੂੰ ਐਂ ਲੱਗਦਾ ਰਹਿੰਦਾ ਵੀ ਉੱਤੇ ਵੀ ਸਾਡੀ ਸਰਕਾਰ, ਥੱਲੇ ਵੀ ਸਾਡੀ ਸਰਕਾਰ, ਤੇ ਪਰ ਕਹਿੰਦਾ ਨਾ ਕੋਈ ਇਹਨਾਂ ਨੂੰ ਪੁੱਛਦਾ ਨਾ ਦੱਸਦਾ। ਪਰ ਚਰਨਜੀਤ ਚੰਨੀ ਦੇ ਇਸ ਟੋਟਕੇ ਦੇ ਉੱਪਰ ਬਵਾਲ ਖੜਾ ਹੋ ਗਿਆ। ਕਿਹਾ ਇਹ ਜਾ ਰਿਹਾ ਕਿ ਪਹਿਲਾਂ ਤਾਂ ਰੰਨ ਸ਼ਬਦ ਔਰਤ ਦੀ ਬੇਇੱਜ਼ਤੀ ਲਈ ਵਰਤਿਆ ਜਾਂਦਾ ਹੈ, ਤਾਂ ਚਰਨਜੀਤ ਚੰਨੀ ਨੇ ਔਰਤਾਂ ਨੂੰ ਰੰਨਾ ਕਿਹਾ। ਤਾਂ ਇੱਕ ਮੁੱਖ ਮੰਤਰੀ ਰਹਿ ਚੁੱਕਾ ਵਿਅਕਤੀ ਜਿਹੜਾ ਮੌਜੂਦਾ ਐਮਪੀ ਹੈ, ਉਹਨੇ ਔਰਤਾਂ ਦੇ ਪ੍ਰਤੀ ਇਸ ਤਰ੍ਹਾਂ ਦੀ ਭਾਸ਼ਾ ਕਿਉਂ ਵਰਤੀ? ਦੂਜਾ ਸਵਾਲ ਇਹ ਉੱਠ ਰਿਹਾ, ਭਾਜਪਾ ਵਾਲੇ ਕਹਿ ਰਹੇ ਨੇ ਕਿ ਸਾਡੀ ਘੋਰ ਬੇਇੱਜ਼ਤੀ ਚਰਨਜੀਤ ਚੰਨੀ ਨੇ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹਦੇ ਉੱਪਰ ਵੱਡਾ ਰੌਲਾ ਪੈ ਗਿਆ, ਵੱਡਾ ਬਵਾਲ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਚਰਨਜੀਤ ਚੰਨੀ ਨੇ ਇਹ ਜਿਹੜੀ ਗੱਲ ਸੁਣਾਈ ਹੈ, ਕੀ ਇਹ ਔਰਤਾਂ ਦੀ ਬੇਇੱਜ਼ਤੀ ਕਰਦੀ ਹੈ ਕਿ ਨਹੀਂ ਕਰਦੀ? ਕੀ ਚੰਨੀ ਇਹਦੇ ਵਿੱਚ ਔਰਤ ਪ੍ਰਤੀ ਆਪਣੀ ਭਾਸ਼ਾ ਨਹੀਂ ਸੀ ਬਦਲ ਸਕਦੇ, ਜਾਂ ਔਰਤ ਨੂੰ ਰੰਨ ਦੀ ਥਾਂ ਤੇ ਕੋਈ ਹੋਰ ਸ਼ਬਦ ਨਹੀਂ ਸੀ ਵਰਤ ਸਕਦੇ, ਜਾਂ ਸੱਚਮੁੱਚ ਬੀਜੇਪੀ ਵਾਲਿਆਂ ਦੀ ਉਹ ਹਾਲਤ ਹੈਗੀ ਹੈ ਜਿਹੜੀ ਚਰਨਜੀਤ ਚੰਨੀ ਬੋਲ ਰਿਹਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਅਗਲਾ ਮੁੱਦਾ ਹੈ ਭਗਵੰਤ ਮਾਨ ਤੇ ਰਾਜਾ ਵੜਿੰਗ ਦਾ। ਭਗਵੰਤ ਮਾਨ ਤੇ ਰਾਜਾ ਵੜਿੰਗ ਨੂੰ ਜਿੰਨਾ ਇੱਕ ਦੂਜੇ ਦੇ ਖਿਲਾਫ ਬੋਲਣਾ ਚਾਹੀਦਾ ਉਹ ਨਜ਼ਰ ਨਹੀਂ ਆ ਰਿਹਾ। ਤੁਸੀਂ ਦੇਖੋ, ਰਾਜਾ ਵੜਿੰਗ ਵਿਰੋਧੀ ਧਿਰ ਦਾ ਪ੍ਰਧਾਨ ਹੈ ਕਾਂਗਰਸ ਦਾ, ਤੇ ਭਗਵੰਤ ਮਾਨ ਮੁੱਖ ਮੰਤਰੀ ਹੈ ਸਰਕਾਰ ਦਾ, ਪਰ ਦੋਵੇਂ ਇੱਕ ਦੂਜੇ ਦੇ ਉੱਪਰ ਤਿੱਖੇ ਹਮਲੇ ਨਹੀਂ ਕਰਦੇ, ਵੱਡੇ ਸਵਾਲ ਨਹੀਂ ਉਠਾਉਂਦੇ। ਪਹਿਲਾਂ ਪਹਿਲਾਂ ਭਗਵੰਤ ਮਾਨ ਨੇ ਰਾਜਾ ਵੜਿੰਗ ਤੇ ਵੱਡੇ ਸਵਾਲ ਉਠਾਏ ਸੀ, ਪਰ ਉਸ ਤੋਂ ਬਾਅਦ ਹੁਣ ਇਹ ਕਿਹਾ ਜਾ ਰਿਹਾ ਹੈ ਕਿ ਰਾਜਾ ਵੜਿੰਗ ਦੀ ਕਹਿੰਦੇ ਭਗਵੰਤ ਮਾਨ ਨਾਲ ਨੇੜਤਾ ਬਣ ਚੁੱਕੀ ਹੋਈ ਹੈ, ਇਸ ਕਰਕੇ ਉਹ ਇੱਕ ਦੂਜੇ ਦਾ ਬਚਾਅ ਕਰਦੇ ਨੇ। ਇੱਥੋਂ ਤੱਕ ਵੀ ਉੱਡਦੀ ਉੱਡਦੀ ਗੱਲ ਆ ਰਹੀ ਹੈ ਕਿ ਜਿਹੜਾ ਡਿੰਪੀ ਢਿੱਲੋਂ ਉਮੀਦਵਾਰ ਬਣਾਇਆ ਗਿੱਦੜਬਾਹਾ ਤੋਂ ਆਮ ਆਦਮੀ ਪਾਰਟੀ ਨੇ, ਉਹਨੇ ਤੇ ਜਿਹੜਾ ਆਮ ਆਦਮੀ ਪਾਰਟੀ ਦਾ ਮੰਤਰੀ ਹੈ ਅਮਨ ਅਰੋੜਾ, ਉਹਨੇ ਇਹਨਾਂ ਨੇ ਇਕੱਠੇ ਹੋ ਕੇ ਭਗਵੰਤ ਮਾਨ ਨੂੰ ਕਿਹਾ ਵੀ ਤੁਸੀਂ ਰਾਜਾ ਵੜਿੰਗ ਦੇ ਉੱਪਰ ਜਿਹੜਾ ਉਹ ਵੱਧ ਬੋਲੋ, ਤੁਸੀਂ ਮਨਪ੍ਰੀਤ ਬਾਦਲ ਦੇ ਉੱਪਰ ਵੱਧ ਬੋਲੀ ਜਾਂਦੇ ਹੋ, ਜਿਹੜੇ ਅਕਾਲੀ ਨੇ ਜਿਹੜੇ ਵੋਟਾਂ 'ਚ ਨਹੀਂ ਖੜੇ ਉਹਨਾਂ ਦੇ ਉੱਪਰ ਵੀ ਵੱਧ ਬੋਲੀ ਜਾਂਦੇ ਹੋ, ਪਰ ਤੁਸੀਂ ਰਾਜਾ ਵੜਿੰਗ ਦੇ ਉੱਪਰ ਤਿੱਖੇ ਹਮਲੇ ਨਹੀਂ ਕਰਦੇ। ਮੁੱਖ ਟੱਕਰ ਰਾਜਾ ਵੜਿੰਗ ਦੇ ਨਾਲ ਹੈ, ਉਹਦੀ ਪਤਨੀ ਦੇ ਨਾਲ ਹੈ, ਉਹਨੂੰ ਕਿਉਂ ਨਹੀਂ ਤੁਸੀਂ ਲੋਕਾਂ ਦੇ ਵਿੱਚ ਸਾਹਮਣੇ ਲਿਆਉਂਦੇ? ਤਾਂ ਜੇਕਰ ਇਹ ਗੱਲ ਜਿਹੜੀ ਚਰਚਾ 'ਚ ਹੈ, ਇਹ ਗੱਲ ਡਿੰਪੀ ਨੇ ਜਾਂ ਅਮਨ ਅਰੋੜਾ ਨੇ ਆਖੀ ਹੈ, ਫਿਰ ਇਹ ਗੱਲ ਆਪਣੇ ਆਪ ਦੇ ਵਿੱਚ ਕਾਫੀ ਵੱਡੀ ਹੈ, ਕਿਉਂਕਿ ਵੇਖੋ ਇੱਕ ਵਿਰੋਧੀ ਧਿਰ ਦਾ ਪ੍ਰਧਾਨ, ਇੱਕ ਸਰਕਾਰ ਦਾ ਮੁੱਖ ਮੰਤਰੀ, ਜੇਕਰ ਉਹ ਹੀ ਰਲ ਕੇ ਚੱਲ ਰਹੇ ਨੇ ਤਾਂ ਫਿਰ ਤਾਂ ਗੰਭੀਰ ਮਾਮਲਾ ਹੈ। ਤੇ ਵੇਖੋ ਇੱਥੇ ਇਹ ਗੱਲ ਵਾਕਿਆ ਹੀ ਨਜ਼ਰ ਵੀ ਆਉਂਦੀ ਹੈ, ਕਿਉਂਕਿ ਭਗਵੰਤ ਮਾਨ ਨੇ ਅੱਜ ਤੋਂ ਦੋ ਸਾਲ ਪਹਿਲਾਂ ਇਹ ਮਸਲਾ ਬਹੁਤ ਜ਼ੋਰ ਨਾਲ ਉਠਾਇਆ ਸੀ ਕਿ ਜਿਹੜਾ ਰਾਜਾ ਵੜਿੰਗ ਹੈ, ਇਹ ਜਦੋਂ ਕਾਂਗਰਸ ਸਰਕਾਰ 'ਚ ਟਰਾਂਸਪੋਰਟ ਮੰਤਰੀ ਰਿਹਾ ਤਾਂ ਇਹਨੇ ਬੱਸਾਂ ਦੀਆਂ ਬਾਡੀਆਂ ਰਾਜਸਥਾਨ ਤੋਂ ਲਵਾਈਆਂ ਤੇ ਉਹਦੇ ਵਿੱਚੋਂ ਪੈਸਾ ਖਾਧਾ। ਪਰ ਉਦੋਂ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਰਹੇ ਵੀ ਮੈਂ ਇਹਦੇ ਖਿਲਾਫ ਜਾਂਚ ਕਰਾ ਰਿਹਾ, ਮੈਂ ਇਹਦੇ ਤੇ ਕਾਰਵਾਈ ਕਰੂੰਗਾ, ਵੱਡਾ ਘਪਲਾ ਨਿਕਲੇਗਾ। ਪਰ ਉਸ ਤੋਂ ਬਾਅਦ ਦੋ ਸਾਲ ਬੀਤ ਗਏ, ਅੱਜ ਤੱਕ ਨਾ ਤਾਂ ਕੋਈ ਜਾਂਚ ਹੋਈ, ਨਾ ਕੋਈ ਪੜਤਾਲ ਹੋਈ, ਨਾ ਰਾਜਾ ਵੜਿੰਗ ਨੂੰ ਕਿਸੇ ਮਾਮਲੇ 'ਚ ਕੋਈ ਨੋਟਿਸ ਹੋਇਆ ਤੇ ਨਾ ਰਾਜਾ ਵੜਿੰਗ ਗ੍ਰਿਫਤਾਰ ਕੀਤਾ ਗਿਆ। ਭਗਵੰਤ ਮਾਨ ਉਸ ਤੋਂ ਬਾਅਦ ਉਹ ਮੁੱਦਾ ਕਹਿਣਾ ਬੰਦ ਕਰ ਗਿਆ। ਕਦੇ-ਕਦੇ ਹੁਣ ਕਹਿ ਦਿੰਦਾ ਮਾੜਾ ਮੋਟਾ ਜਿਹਾ, ਜਦੋਂ ਰਾਜਾ ਵੜਿੰਗ ਨੂੰ ਚੁੱਪ ਕਰਾਉਣਾ ਹੁੰਦਾ, ਪਰ ਕਾਰਵਾਈ ਕੋਈ ਨਹੀਂ। ਕੀ ਦੋ ਸਾਲਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਰਾਜਾ ਵੜਿੰਗ ਦੇ ਘਪਲੇ ਦੇ ਉੱਪਰ ਕੋਈ ਵੀ ਐਕਸ਼ਨ, ਕੋਈ ਵੀ ਕਾਰਵਾਈ ਨਹੀਂ ਸੀ ਕਰ ਸਕਦੇ? ਇੱਕ ਵੱਡਾ ਸਵਾਲ ਹੈ। ਕਹਿਣ ਵਾਲੇ ਤਾਂ ਇਹ ਵੀ ਕਹਿੰਦੇ ਨੇ ਬਈ ਜਦੋਂ ਮੁੱਖ ਮੰਤਰੀ ਨੇ ਰਾਜਾ ਵੜਿੰਗ ਬਾਰੇ ਇਹ ਗੱਲ ਆਖੀ ਸੀ ਤਾਂ ਰਾਜਾ ਵੜਿੰਗ ਰਾਤ ਦੇ ਹਨੇਰੇ 'ਚ ਟੋਪੀ ਲੈ ਕੇ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਚਲਾ ਗਿਆ ਸੀ ਤੇ ਉਹਨੂੰ ਪਰਸਨਲ ਨਿੱਜੀ ਤੌਰ ਤੇ ਮਿਲ ਕੇ ਆਇਆ ਸੀ। ਹੁਣ ਦੇਖੋ, ਇਹ ਗੱਲਾਂ ਚਰਚਾਵਾਂ 'ਚ ਨੇ, ਪਰ ਚਰਚਾ ਝੂਠੀ ਹੋ ਸਕਦੀ ਹੈ, ਪਰ ਜਿਹੜਾ ਅਮਲ ਹੈ ਜਦੋਂ ਉਹ ਚਰਚਾ ਦੇ ਨਾਲ ਮੇਲ ਖਾਂਦਾ ਨਜ਼ਰ ਆਵੇ ਫਿਰ ਗੱਲ ਯਕੀਨ 'ਚ ਬਦਲਦੀ ਨਜ਼ਰ ਆਉਂਦੀ ਹੈ। ਲੋਕਾਂ ਦੀਆਂ ਚਰਚਾਵਾਂ ਨੂੰ ਛੱਡੋ, ਪਰ ਕੀ ਮੁੱਖ ਮੰਤਰੀ ਭਗਵੰਤ ਮਾਨ ਨੇ ਰਾਜਾ ਵੜਿੰਗ ਤੇ ਕੋਈ ਕਾਰਵਾਈ ਕੀਤੀ? ਨਹੀਂ ਕੀਤੀ ਤੇ ਕਿਉਂ ਨਹੀਂ ਕੀਤੀ? ਕੀ ਫਿਰ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਬੱਸਾਂ ਦੀਆਂ ਬਾਡੀਆਂ 'ਚੋਂ ਪੈਸੇ ਖਾਣ ਵਾਲਾ ਬਿਆਨ ਪਹਿਲਾਂ ਦਿੱਤਾ ਸੀ ਉਹ ਹਵਾ 'ਚ ਸੀ, ਉਹ ਝੂਠਾ ਸੀ? ਹੁਣ ਰਵਨੀਤ ਬਿੱਟੂ ਜਿਹੜਾ ਕਾਂਗਰਸ ਛੱਡ ਕੇ ਬੀਜੇਪੀ 'ਚ ਗਿਆ, ਉਹ ਸ਼ਰੇਆਮ ਆਖੀ ਜਾਂਦਾ, ਉਹ ਕਹਿੰਦਾ ਰਾਜਾ ਵੜਿੰਗ ਨੇ ਇੱਕ ਬੱਸ ਦੀ ਬਾਡੀ ਲਵਾਉਣ ਲਈ ਸੱਤ ਲੱਖ ਰੁਪਈਆ ਇੱਕ ਬੱਸ ਦੀ ਬਾਡੀ 'ਚੋਂ ਖਾਧਾ, ਇੱਕ ਬੱਸ ਦੀ ਬਾਡੀ ਦੇ ਵਿੱਚੋਂ ਸੱਤ ਲੱਖ ਦੀ ਗੜਬੜ ਘਪਲਾ ਕੀਤਾ। ਹੁਣ ਦੇਖੋ, ਇਹ ਬਿੱਟੂ ਕਹਿ ਰਿਹਾ ਪਰ ਭਗਵੰਤ ਮਾਨ ਇਹ ਗੱਲ ਨਹੀਂ ਕਹਿ ਰਿਹਾ। ਕੀ ਗੱਲ, ਭਗਵੰਤ ਮਾਨ ਦੀ ਜਾਂਚ ਪੜਤਾਲ ਅਜੇ ਤੱਕ ਕਿਸੇ ਨਤੀਜੇ ਤੇ ਨਹੀਂ ਪਹੁੰਚੀ? ਕੀ ਭਗਵੰਤ ਮਾਨ ਨੇ ਜਿਹੜੀ ਫਾਈਲ ਰਾਜਾ ਵੜਿੰਗ ਦੀ ਪੱਟਣੀ ਸੀ ਉਹ ਅਜੇ ਪੱਟੀ ਨਹੀਂ? ਉਹ ਕਦੋਂ ਪੱਟਣੀ ਹੈ? ਕੀ ਭਗਵੰਤ ਮਾਨ ਤੇ ਰਾਜਾ ਵੜਿੰਗ ਰਲ ਮਿਲ ਕੇ ਖੇਡ ਰਹੇ ਨੇ? ਇਹ ਸਵਾਲ ਤੁਹਾਡੀ ਕਚਹਿਰੀ ਦੇ ਵਿੱਚ ਮੈਂ ਛੱਡ ਦਿੱਤਾ। ਹੁਣ ਆਪਾਂ ਲਾਸਟ ਗੱਲ ਕਰਨੀ ਹੈ ਸੁਖਬੀਰ ਬਾਦਲ ਦੀ ਪ੍ਰਧਾਨਗੀ ਦੇ ਅਸਤੀਫੇ ਦੀ। ਮਿੱਤਰੋ, ਸਰਦੀ ਸੁਖਬੀਰ ਬਾਦਲ ਦੀ ਪ੍ਰਧਾਨਗੀ ਦਾ ਅਸਤੀਫਾ ਤਾਂ ਆ ਗਿਆ, ਪਰ ਮੈਨੂੰ ਜਾਪਦਾ ਉਹ ਮਹਿਜ ਰਲ ਮਿਲ ਕੇ ਕੀਤਾ ਗਿਆ ਇੱਕ ਡਰਾਮਾ ਹੈ, ਕਿਉਂਕਿ ਤੁਸੀਂ ਦੇਖ ਲਿਓ ਅਕਾਲੀ ਦਲ ਦਾ ਅਗਲਾ ਪ੍ਰਧਾਨ ਜਿਹੜਾ ਦਸੰਬਰ 'ਚ ਚੁਣਿਆ ਜਾਣਾ ਚੌਦਾਂ ਦਸੰਬਰ ਤੱਕ, ਉਹ ਸੁਖਬੀਰ ਬਾਦਲ ਹੀ ਹੋਊਗਾ। ਸੁਖਬੀਰ ਬਾਦਲ ਨੇ ਅਸਤੀਫਾ ਇਸ ਲਈ ਨਹੀਂ ਦਿੱਤਾ ਵੀ ਉਹਦੇ ਖਿਲਾਫ ਬਹੁਤ ਸਾਰੇ ਅਕਾਲੀ ਦਲ ਦੇ ਬੰਦੇ ਹੋ ਗਏ ਜਾਂ ਉਹਦੀ ਅਗਵਾਈ 'ਚ ਅਕਾਲੀ ਦਲ ਥੱਲੇ ਕਿਉਂ ਚਲਿਆ ਗਿਆ। ਨਾ, ਸੁਖਬੀਰ ਬਾਦਲ ਨੇ ਅਸਤੀਫਾ ਇਸ ਕਰਕੇ ਦਿੱਤਾ ਜੋ ਉਹਦੀ ਪਾਰਟੀ ਕਹਿ ਰਹੀ ਹੈ। ਉਹ ਕਹਿੰਦੇ ਵੀ ਪੰਜ ਸਾਲ ਬਾਅਦ ਨਵਾਂ ਪ੍ਰਧਾਨ ਦੀ ਨਵੀਂ ਚੋਣ ਹੋਣੀ ਹੁੰਦੀ ਹੈ। ਭਾਵੇਂ ਪਿਛਲਾ ਬੰਦਾ ਵੀ ਪ੍ਰਧਾਨ ਚੁਣਿਆ ਜਾ ਸਕਦਾ ਹੈ, ਪਰ ਇੱਕ ਵਾਰੀ ਨਵੀਂ ਰਸਮ ਕਰਨੀ ਹੁੰਦੀ ਹੈ ਪ੍ਰਧਾਨ ਚੁਣਨ ਦੀ। ਤਾਂ ਉਹ ਕਹਿੰਦੇ ਪੰਜ ਸਾਲ ਪੂਰੇ ਹੋ ਗਏ ਨੇ। ਚੌਦਾਂ ਦਸੰਬਰ ਦੋ ਹਜ਼ਾਰ ਉੱਨੀ ਨੂੰ ਪ੍ਰਧਾਨ ਸੁਖਬੀਰ ਨੂੰ ਚੁਣਿਆ ਗਿਆ ਸੀ ਤੇ ਚੌਦਾਂ ਦਸੰਬਰ ਦੋ ਹਜ਼ਾਰ ਚੌਵੀ ਤੱਕ ਪੰਜ ਸਾਲ ਪੂਰੇ ਹੋ ਚੱਲੇ ਨੇ। ਇਸ ਕਰਕੇ ਇੱਕ ਵਾਰ ਉਹਨਾਂ ਨੇ ਅਸਤੀਫਾ ਦਿੱਤਾ ਤੇ ਦੁਬਾਰਾ ਫਿਰ ਉਹ ਪ੍ਰਧਾਨ ਬਣ ਸਕਦੇ ਨੇ। ਇਹ ਗੱਲ ਤਾਂ ਅਕਾਲੀ ਦਲ ਦੇ ਸੀਨੀਅਰ ਨੇਤਾ ਡਾਕਟਰ ਦਲਜੀਤ ਚੀਮਾ ਨੇ ਆਪ ਹੀ ਕਹਿਤੀ। ਹੁਣ ਜੇ ਮੇਰੇ ਤੋਂ ਪੁੱਛਦੇ ਹੋ ਤਾਂ ਮੈਂ ਤਾਂ ਇਹ ਕਹੂੰਗਾ ਬਿਲਕੁਲ ਸੱਚੀ ਗੱਲ ਹੈ, ਸੁਖਬੀਰ ਨੇ ਹੀ ਪ੍ਰਧਾਨ ਬਣਨਾ ਅਕਾਲੀ ਦਲ ਦਾ ਅਗਲਾ, ਇਹ ਮੈਨੂੰ ਜਾਪਦਾ ਹੈ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਲਿਖਿਓ। ਵੇਖੋ, ਸੁਖਬੀਰ ਬਾਦਲ ਨੂੰ ਇਹ ਪਤਾ ਹੈ, ਸੁਖਬੀਰ ਨੂੰ ਪਤਾ ਹੈ ਕਿ ਜੇਕਰ ਅਕਾਲੀ ਦਲ ਦਾ ਪ੍ਰਧਾਨ ਕੋਈ ਹੋਰ ਬਣ ਗਿਆ ਤਾਂ ਫਿਰ ਅਕਾਲੀ ਦਲ ਮੇਰੇ ਹੱਥਾਂ 'ਚ ਨਹੀਂ ਆਉਣਾ। ਫਿਰ ਜਿਹੜਾ ਪੂਰੀ ਸਿਆਸੀ ਪਾਵਰ ਹੈ, ਜਿੰਨੀ ਕੁ ਵੀ ਅਕਾਲੀ ਦਲ ਕੋਲ ਹੈ, ਉਹ ਮੇਰੇ ਕੰਟਰੋਲ 'ਚ ਨਹੀਂ ਰਹਿਣੀ। ਇੱਕ ਵਾਰ ਜੇ ਪ੍ਰਧਾਨ ਕੋਈ ਹੋਰ ਬਣ ਗਿਆ, ਉਹ ਬੰਦਾ ਬਣ ਗਿਆ ਜਿਹੜਾ ਮਨਮਰਜ਼ੀ ਮੁਤਾਬਕ ਚੱਲਦਾ ਹੈ, ਤਾਂ ਸੁਖਬੀਰ ਦੀ ਸਿਆਸਤ 'ਚ ਕਹਾਣੀ ਖਤਮ ਹੋ ਜਾਣੀ ਆ। ਇਹ ਸੁਖਬੀਰ ਬਾਦਲ ਨੂੰ ਵੀ ਪਤਾ ਹੈ, ਇਹ ਪੰਜਾਬ ਦੀ ਜਨਤਾ ਨੂੰ ਵੀ ਪਤਾ ਹੈ, ਇਹ ਤੁਹਾਡੇ ਚੋਂ ਵੀ ਬੜਿਆਂ ਨੂੰ ਪਤਾ ਹੋਣਾ। ਤੁਹਾਨੂੰ ਕੀ ਲੱਗਦਾ ਵੈਸੇ? ਤੁਸੀਂ ਲਿਖ ਦਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।